ਲਿਆ ਵੀ, ਬਣ ਗਈ ਰੋਟੀ?
ਹਾਂਜੀ, ਬਣ ਗਈ।
ਭੁੱਖ ਲੱਗੀ ਪਈ ਆ, ਫਟਾਫਟ ਕਰ।
ਮੈਂ ਤੁਹਾਨੂੰ ਕਹਿੰਦੀ ਸੀਗੀ ਵੀ ਬੱਚਿਆਂ ਕੋਲ ਨਾ ਕੱਪੜੇ ਨਹੀਂ ਹੈਗੇ, ਉਹਨਾਂ ਨੂੰ ਕੱਪੜੇ ਲੈ ਕੇ ਆਓ ਰੈਡੀਮੇਡ। BRAND BOY ਵਾਲਿਆਂ ਨੇ ਸੇਲ ਲਗਾ ਰੱਖੀ ਹੈ, ਨਾਲੇ ਬ੍ਰਾਂਡਡ ਹੈ ਤੇ ਨਾਲੇ ਸਸਤੇ ਹੈ।
ਖਰਚੇ ਪਹਿਲੇ ਹੀ ਇੰਨੇ ਹੋਈ ਜਾਂਦੇ ਆ, ਕੱਪੜੇ ਕਿੱਥੋਂ ਲਿਆਦੀ ਜਵਾਕਾਂ ਨੂੰ? ਰੋਜ਼ ਹੀ ਕੱਪੜੇ ਲਿਆਓ, ਕੱਪੜੇ ਲਿਆਓ।
ਉਹ ਤਾਂ ਫੱਟੇ ਉਹ ਤਾਂ ਫਟੇ ਪੁਰਾਣੇ ਪਾਈ ਜਾਂਦੇ ਨੇ।
ਫਟੇ ਕੋਨੇ ਟਾਂਕਾ ਲਾ ਦੇ ਸੂਈ ਨਾਲ।
ਦੇਖੋ ਜੀ, ਜੇ ਤਾਂ ਕੱਪੜੇ ਲੈ ਕੇ ਆਉਂਗੇ ਫੇਰ ਮੈਂ ਰੋਟੀ ਬਣਾਉਂਗੀ, ਨਹੀਂ ਤਾਂ ਮੈਂ ਚੱਲੀ ਆਪਣੇ ਪੇਕਿਆਂ ਦਾ।
ਅੱਜ ਬੜੀ ਗੁੱਸੇ 'ਚ ਨਜ਼ਰ ਆਉਂਦੀ ਹੈ ਇਹ। ਹੈਪੀ ਸਿੰਘਾ, ਜਾਂ ਤਾਂ ਬੱਚਿਆਂ ਵਾਸਤੇ ਕੱਪੜੇ ਲਿਆ ਦੇ, ਨਹੀਂ ਤੂੰ ਵੀ ਭੁੱਖਾ ਮਰੇਗਾ, ਜਵਾਕ ਵੀ ਭੁੱਖੇ ਮਰਨਗੇ। ਜੇ ਪੇਕਿਆਂ ਦੇ ਬਾਗੀ ਭੁੱਖੇ ਰਹਿਣਾ ਪਊ। ਚੱਲ ਪੈਰੀ ਪੂਰੀ ਹੱਥ ਉਹਦੇ ਲਾ ਕੇ ਮਨਾਉਂਦੇ ਆ, ਕੱਪੜੇ ਉਹਨੂੰ BRAND BOY ਵਾਲੇ ਤੋਂ ਲਿਆ ਦਿੰਦੇ ਆ।
ਇੰਨੀ ਸੋਹਣੀ ਸੇਲ ਲੱਗੀ ਹੋਈ ਹੈ BRAND BOY ਵਾਲਿਆਂ ਦਾ, ਇਹ ਨਹੀਂ ਹੈਗਾ ਵੀ ਬੱਚਿਆਂ ਨੂੰ ਮੈਂ ਕੱਪੜੇ ਲਿਆ ਦਾਂ। ਆਪ ਤਾਂ ਸੋਹਣੇ ਕੱਪੜੇ ਪਾਈ ਫਿਰਦਾ ਏ, ਬੱਚੇ ਫਟੇ ਪੁਰਾਣੇ ਕੱਪੜੇ ਪਾਈ ਫਿਰਦੇ ਨੇ। ਆਪਣੇ ਆਪ ਲਗਾਈ ਜਾ, ਮੈਂ ਤਾਂ ਚੱਲੀ ਪੇਕਿਆਂ ਦੇ।
ਕਿੱਧਰ?
ਮੈਂ ਚੱਲੀ ਆਪਣੇ ਪੇਕਿਆਂ ਦੇ।
ਅੱਛਾ।
ਜਦੋਂ ਤੁਸੀਂ ਬੱਚਿਆਂ ਨੂੰ BRAND BOY ਵਾਲਿਆਂ ਤੋਂ ਕੱਪੜੇ ਲਿਆਤੇ ਨਾ, ਉਦੋਂ ਦੱਸ ਦਿਓ।
ਕੱਪੜਿਆਂ ਦੀ ਕੀ ਖਾਸ ਗੱਲ ਹੈ? ਕੱਪੜੇ ਲਿਆਉਣੇ ਜਵਾਕਾਂ ਵਾਸਤੇ?
ਹਾਂਜੀ।
ਲਿਆਉਣਾ ਕੋਈ ਨਹੀਂ, ਪਰ ਤੂੰ ਜਾ ਨਾ, ਜੇ ਤੂੰ ਬਾਗੀ ਰੋਟੀਆਂ ਕੌਣ ਖਵਾਊ ਬਣਾ ਕੇ?
ਜਲਦੀ ਜਾਓ, ਉੱਥੇ ਸੇਲ ਲੱਗੀ ਹੋਈ ਹੈ।
ਚੱਲ ਜਾਨਾ ਮੈਂ, ਚੱਲ ਤੂੰ ਪਹਿਲਾਂ ਅੰਦਰ ਰੱਖ ਕੇ ਬੈਗ। ਐਵੇਂ ਨਾ ਰੁੱਸਿਆ ਕਰ ਰੋਜ਼ ਰੋਜ਼।
ਹਾਂਜੀ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ ਜੀ?
ਵਧੀਆ ਵਧੀਆ ਵਧੀਆ।
ਹੁਕਮ ਕਰੋ ਬਾਈ, ਕੀ ਸੇਵਾ ਕਰੀਏ?
ਬਾਈ, BRAND BOY ਵਾਲੀ ਦੁਕਾਨ ਇਹੀ ਹੈ?
ਬਿਲਕੁਲ ਬਾਈ, BRAND BOY ਇਹੀ ਦੁਕਾਨ ਹੈ ਜੀ। ਕਿਵੇਂ ਦੱਸੋ ਬਾਈ?
ਬੋਰਡ ਤਾਂ ਸਾਰੇ ਇੱਕੋ ਜਿਹੇ ਲਾਈ ਬੈਠਾ ਦੁਕਾਨਾਂ।
ਕਾਪੀ ਤਾਂ ਹਰ ਇੱਕ ਬੰਦਾ ਕਰ ਲੈਂਦਾ, ਪਰ BRAND BOY ਦੁਕਾਨ ਇਹੀ ਹੈ, ਆਪਣੀ ਕੋਈ ਬ੍ਰਾਂਚ ਨਹੀਂ ਹੈਗੀ। ਗੁਰਦੁਆਰਾ ਚੌਂਕ ਦੇ ਵਿੱਚ 77 ਨੰਬਰ ਦੁਕਾਨ ਹੈ BRAND BOY.
ਠੀਕ ਹੈ।
ਹਾਂਜੀ ਬਾਈ, ਹੁਕਮ ਕਰੋ ਬਾਈ, ਕੀ ਚੱਕਰ ਕੀ ਹੈ ਜੀ?
ਹੁਕਮ ਤਾਂ ਯਾਰ ਮੈਂ ਕੀ ਦੱਸਾਂ ਤੈਨੂੰ, ਘਰੇ ਕਲੇਸ਼ ਹੋ ਗਿਆ।
ਕਿਸ ਗੱਲ ਦਾ ਬਾਈ?
ਮੈਂ ਕੰਮ ਤੋਂ ਗਿਆ ਸੀ ਘਰੇ ਰੋਟੀ ਖਾਣ।
ਠੀਕ ਹੈ ਬਾਈ ਜੀ।
ਘਰ ਵਾਲੀ ਕਹਿੰਦੀ ਜਵਾਕਾਂ ਨੂੰ ਕੱਪੜੇ ਲਿਆ ਕੇ ਦੇ, ਪਾਟੇ ਪਏ ਆ। ਮੈਂ ਕਿਹਾ ਤੂੰ ਸੂਈ ਨਾਲ ਟਾਂਕਾ ਟੂੰਕਾ ਲਾ ਕੇ ਕਰਾਂ ਟਾਈਮ ਪਾਸ ਕਰ ਲੈ, ਕੰਮ ਕਾਰ ਹੈ ਨਹੀਂਗਾ।
ਨਹੀਂ ਬਾਈ, ਠੀਕ ਹੈ ਜੀ।
ਉਹਨੇ ਭਰਾਵਾ ਰੋਟੀ ਨਹੀਂ ਬਣਾਈ, ਭਾਂਡੇ ਮਾਰੇ ਚਲਾ ਕੇ। ਕਹਿੰਦੀ ਪਹਿਲਾਂ BRAND BOY ਵਾਲਿਆਂ ਤੋਂ ਕੱਪੜੇ ਲੈ ਕੇ ਆ ਜਵਾਕਾਂ ਵਾਸਤੇ।
ਬਾਈ ਪਤਾ ਕੀ ਆ, ਦੋ ਭਾਂਡੇ ਜਿੱਥੇ ਹੁੰਦੇ ਆ ਖੜਕਦੇ ਉੱਥੇ ਹੀ ਆ, ਪਰ ਆਪਾਂ ਟਾਂਕਾ ਲਾਉਣ ਨਹੀਂ ਦਿੰਦੇ। ਆਪਾਂ ਰੇਟ ਹੀ ਉਹੋ ਜਿਹੇ ਕਰਤੇ ਵੀ ਜਿਹੜੀ ਬਾਜ਼ਾਰ ਦੇ ਵਿੱਚ ਲੋਕਾਂ ਦੀ ਲੁੱਟ ਹੋ ਰਹੀ ਹੈ, ਉਹ ਨਹੀਂ ਆਪਾਂ ਹੋਣ ਦੇਣੀ। ਹੁਣ ਬਾਈ ਜਵਾਕ ਕਿੱਡੇ ਕਿੱਡੇ ਕੁ ਆਪਣੇ, ਕੀ ਸਾਈਜ਼ ਕੀ ਦੀ ਏ?
ਬਈ ਇੱਕ ਤਾਂ ਐਡਾ ਕੁ ਹੈ, ਆ ਮੋਢੇ ਤੱਕ ਆਉਂਦਾ, ਇੱਕ ਐਡਾ ਕੁ ਹੈ।
ਠੀਕ ਹੈ ਬਾਈ, ਠੀਕ ਹੈ ਜੀ। ਬਸ ਬਾਈ ਆਪਣੇ ਕੋਲ ਐਮ ਸਾਈਜ਼ ਤੋਂ ਸਟਾਰਟ ਹੈਗੇ ਵੀ 15 16 ਸਾਲਾਂ ਦੇ ਜਵਾਕ ਤੋਂ, ਉਹ ਤੋਂ ਬਾਅਦ ਜਿਹੋ ਜਿਹਾ ਮਰਜ਼ੀ ਲੈ।
ਠੀਕ ਹੈ,
ਤੁਹਾਨੂੰ ਆਈਟਮਾਂ ਦਿਖਾਉਣਾ। ਕਾਲਰ ਵਾਲੀ ਟੀ-ਸ਼ਰਟ ਅੱਜ ਕੱਲ੍ਹ ਜਵਾਕ ਪੂਰੇ ਹੱਸ ਕੇ ਪਾਉਂਦੇ ਆ।
ਠੀਕ ਹੈ।
ਆਹ ਚੀਜ਼ ਡਾਊਨ ਸ਼ੋਲਡਰ ਬਾਈ, 350 ਰੁਪਏ ਦੀ ਇੱਕ ਹੈ ਬਾਈ, 1000 ਰੁਪਏ ਦੀਆਂ ਇਹ ਤਿੰਨ ਹੈ।
ਹਾਂ,
ਆਹ ਲੈ ਮੇਰਾ ਵੀਰ, ਮਾੜਾ ਜ਼ੂਮ ਕਰਕੇ ਦਿਖਾ ਦੇ। 1000 ਰੁਪਏ ਦੀਆਂ ਤਿੰਨ, 350 ਦੀ ਇੱਕ, 5 ਤੋਂ 6 ਰੰਗ, 7 ਤੋਂ 8 ਆਰਟੀਕਲ।
ਆਹ ਤਾਂ ਯਾਰ ਆ ਜੂਗੀ।
ਆਜੂ ਬਾਈ ਸਾਈਜ਼ ਇਹ ਐਮ ਸਾਈਜ਼ ਆ, ਸਟਾਰਟਿੰਗ ਸਾਈਜ਼ ਆ ਇਹ ਆਪਣਾ।
ਠੀਕ ਹੈ।
1000 ਰੁਪਏ ਦੀਆਂ ਤਿੰਨ ਬਾਈ, ਜੇ ਕੋਈ ਦੇ ਜੇ ਆਪਣੀ ਜ਼ਿੰਮੇਵਾਰੀ ਹੈ। ਇਹ ਚ ਬਾਈ ਆਰਟੀਕਲ ਵਾਹਵਾ ਮਿਲ ਜਾਣਗੇ।
ਅੱਛਾ,
ਵੀ ਆਪਾਂ ਆਪਣੇ ਇੰਸਟਾਗ੍ਰਾਮ ਪੇਜ ਤੇ ਉੱਤੇ ਫੋਟੋਆਂ ਪਾਉਣੇ ਆ, ਬਾਕੀ ਉਹ ਤੇ ਤੁਸੀਂ ਦੇਖ ਲਿਓ, ਜਵਾਕਾਂ ਨੂੰ ਪਸੰਦ ਕਰਾ ਲਿਓ, ਉਹੀ ਮਿਲ ਜਾਣਗੇ।
ਠੀਕ ਹੈ,
ਬਰਬਰੀ, ਟੋਮੀ, ਕੋਚ। ਇੱਕ ਬਾਈ ਹੋਰ ਤੋਹਫਾ ਆਪਾਂ ਲੈ ਕੇ ਆਏ ਆ ਜਿਹੜਾ ਆਪਾਂ ਖਤਮ ਨਹੀਂ ਹੋਣ ਦਿੱਤਾ, ਐਮ ਤੋਂ ਐਕਸਲ ਸਾਈਜ਼ ਹੈ, 600 ਰੁਪਏ ਦੀਆਂ ਤਿੰਨ ਬਾਈ, 12 ਰੰਗ।
ਠੀਕ ਹੈ।
ਆਹ ਦਿਖਾ ਦੇ ਜ਼ੂਮ ਕਰਕੇ, ਕਢਾਈ ਹੋਊਗੀ ਦੋਨਾਂ ਪਾਸੇ, ਇੱਥੇ ਵੀ ਕਢਾਈ ਹੈ, ਇੱਥੇ ਵੀ ਕਢਾਈ ਹੈ। ਐਮ ਐਲ ਐਕਸਲ ਤਿੰਨ ਸਾਈਜ਼ ਹੈ ਬਾਈ, 600 ਰੁਪਏ ਦੀਆਂ ਤਿੰਨ ਹੈ ਤੇ 12 ਰੰਗ ਹੈ। ਵੀ ਉਹ ਕੰਮ ਨਹੀਂ ਹੈਗਾ ਬਾਈ, ਜਮਾ ਪੂਰੇ ਮਿਲਣਗੇ।
12 ਦੇ 12 ਰੰਗ ਪੂਰੇ ਮਿਲ ਜਾਣਗੇ ਬਾਈ।
ਆ ਲਓ ਬਾਈ, ਜਿਹੜਾ ਮਰਜ਼ੀ ਰੰਗ ਲੈ ਲਓ ਬਾਈ। ਪੀਸ ਵੀ ਜੇ 100 ਲੈਣਾ 100 ਦੇ ਦਾਂਗੇ ਇਸ ਟਾਈਮ, ਕੋਈ ਗੱਲ ਨਹੀਂ ਬਾਈ, ਜਿਹੜਾ ਮਰਜ਼ੀ ਰੰਗ ਲਓ।
ਇੱਕ ਤਾਂ ਆਹ ਦੇ ਦੇ ਦੇ। ਤਿੰਨ ਕਿੰਨੇ ਦੀਆਂ?
ਹੈ ਜੀ, ਤਿੰਨ 600 ਦੀਆਂ ਬਾਈ।
ਤਿੰਨ। ਇੱਕ ਆਹ ਤੇ ਇੱਕ ਆਹ।
ਠੀਕ ਹੈ ਜੀ, ਲੋ ਬਾਈ ਜੀ, ਕੋਈ ਗੱਲ ਨਹੀਂ ਹੈ।
ਹੁਣ ਹੋਰ ਦਿਖਾਓ।
ਹਾਂਜੀ ਬਾਈ ਜੀ, ਲੋਅਰ ਲੈਣੇ ਆ ਬਾਈ, ਆਪਣੇ ਕੋਲ ਲੋਅਰ ਮਿਲ ਜਾਣਗੇ।
ਠੀਕ ਹੈ।
ਐਡੀਡਾਸ ਦਾ ਲੋਅਰ ਹੈ ਬਾਈ, ਦੋਨਾਂ ਪਾਸੇ ਜੇਬਾਂ ਨੂੰ ਜਿੱਪ ਹੋਊ, ਕਢਾਈ ਹੋਊਗੀ, ਲੋਕਲ ਮਾਲ ਨਹੀਂ ਹੋਣਾ, ਬੈਕ ਪਾਕਟ ਨਾਲ ਹੋਊ ਬਾਈ।
ਠੀਕ ਹੈ।
500 ਰੁਪਏ ਦੇ ਦੋ ਦੇ ਦਾਂਗੇ। ਪੰਜ ਰੰਗ ਇਹ ਚ ਹੈ, ਐਲ ਐਕਸਲ ਡਬਲ ਐਕਸਲ size ਇਹ ਚ ਹੈ ਬਾਈ।
ਜਿੱਪਾਂ ਲੱਗੀਆਂ ਹੋਈਆਂ ਨੇ ਜੀ।
ਜਿੱਪਾਂ ਦੋਨਾਂ ਪਾਸੇ ਲੱਗੀਆਂ, ਜਿੱਪਾਂ ਦੀ ਜ਼ਿੰਮੇਵਾਰੀ ਹੋਊ ਬਾਈ।
ਕਈ ਵਾਰੀ ਐ ਨਾ ਜਵਾਕਾਂ ਨੂੰ ਪੈਸੇ ਪੂਸੇ ਦੇਣੇ ਪੈ ਜਾਂਦੇ ਆ।
ਮੈਂ ਕਹਿੰਦਾ ਬਾਈ ਕੋਈ ਚੱਕਰ ਹੀ ਨਹੀਂ, ਜਿੰਨੇ ਮਰਜ਼ੀ ਪੈਸੇ ਦਿਓ, ਜਵਾਕ ਪੈਸੇ ਨਹੀਂ ਸਿੱਟ ਕੇ ਆਉਣਗੇ, ਜਿੱਪ ਨਹੀਂ ਖਰਾਬ ਹੋਊਗੀ।
ਠੀਕ ਹੈ ਬਾਈ,
ਹਾਂਜੀ ਬਾਈ, ਐਟਮਾਂ ਬਾਈ ਆਪਣੇ ਕੋਲ ਡਾਊਨ ਸ਼ੋਲਡਰ ਟੀ-ਸ਼ਰਟ 250 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। ਆਹ ਚੀਜ਼ਾਂ ਇਹ 250 ਰੁਪਏ ਦੀ ਇੱਕ ਹੈ ਬਾਈ, 700 ਦੀਆਂ ਤਿੰਨ ਹੈ।
ਠੀਕ ਹੈ। ਆਹ ਕੀ ਲਿਖਿਆ ਬਾਈ?
ਇਹ ਐਡੀਡਾਸ ਬਾਈ, ਇਹ 'ਚ ਬਾਈ ਪੰਜ ਪੰਜ ਰੰਗ ਮਿਲ ਜਾਣਗੇ, ਜਿਹੜਾ ਮਰਜ਼ੀ ਰੰਗ ਲਓ, ਰੰਗ ਜਾਣ ਦੀ ਬੁਰਾ ਆਉਣ ਦੀ ਗਾਰੰਟੀ ਹੋਊਗੀ।
ਅੱਛਾ, ਕੰਪਨੀ ਹੈ।
ਉਹ ਤੋਂ ਬਾਅਦ ਬਾਈ ਆਪਣੇ ਕੋਲ ਆਹ ਆਈਟਮਾਂ ਮਿਲ ਜਾਣਗੀਆਂ 350 ਦੀ ਇੱਕ, 800 ਦੀਆਂ ਤਿੰਨ।
ਠੀਕ ਹੈ। 350 ਦੀ ਇੱਕ, 800 ਦੀਆਂ ਤਿੰਨ।
ਹਾਂ ਬਾਈ, ਆਹ ਦੇਖ ਪਫ ਪ੍ਰਿੰਟ ਹੋਊਗਾ ਬਾਈ, ਉਹ ਆਪਣੇ ਕੋਲ ਲੰਡੂ ਕੰਮ ਕੋਈ ਨਹੀਂ ਹੈਗਾ ਬਾਈ।
ਬਾਈ ਇਹ ਤਾਂ ਘੈਂਟ ਲੱਗਿਆ ਹੋਇਆ ਸਟਿੱਕਰ।
ਮੈਂ ਕਹਿੰਦਾ ਆਹ ਦੇਖੋ ਫਰੰਟ ਬੈਕ ਪ੍ਰਿੰਟ, ਮਤਲਬ ਸੋਹਣਾ ਮਾਲ ਹੋਊਗਾ, ਉਹ ਨਹੀਂ ਹੈਗਾ ਵੀ ਕੂੜ ਕਬਾੜ ਵੇਚੀ ਜਾਂਦੇ ਆ ਬਾਈ ਆਪਾਂ।
ਠੀਕ ਹੈ।
ਆਹ ਲਓ ਬਾਈ, 300 ਰੁਪਏ ਦੀ ਇੱਕ ਟੀ-ਸ਼ਰਟ ਦੇਖੋ ਬਾਈ ਬਣੀ, ਫਰੰਟ ਬੈਕ ਪ੍ਰਿੰਟ, ਉੱਪਰ ਗੁੱਲੇ ਵਾਲਾ ਮਾਲ ਹੈ, 300 ਰੁਪਏ ਦੀ ਇੱਕ ਬਾਈ। ਇਹ ਬਾਈ ਉਹ ਮਾਲ ਆ ਵੀ ਇੱਕ ਤਾਂ ਆਉਂਦਾ ਨਾ ਆਪਾਂ ਸੇਲ ਲਾਈ ਆ, ਉਹ ਨਹੀਂ, ਫਰੈਸ਼ ਮਾਲ ਆ, ਜਿੰਨੇ ਪੀਸ ਤੁਸੀਂ ਕਹੋਗੇ ਓਨੇ ਪੀਸ ਮਿਲਣਗੇ, ਸਾਰਾ ਸੋਹਣਾ ਮਾਲ ਮਿਲੂ ਬਾਈ।
ਠੀਕ ਹੈ ਬਾਈ।
300 ਰੁਪਏ ਦੀ ਇੱਕ ਬਾਈ ਜੀ, ਪੰਜ ਰੰਗ ਬਾਈ ਇਹ ਚ ਹੈ ਬਾਈ।
ਇਹ ਬਾਈ ਇੰਨੇ ਸਸਤੇ ਕਿਉਂ ਕਰ ਰੱਖੇ ਆ?
ਆਪਾਂ ਮਾਰਜਨ ਆਪਣਾ ਹੈਗਾ ਹੋਲਸੇਲ ਦਾ ਕੰਮ, ਆਪਾਂ ਮਾਰਜਨ ਹੀ ਉਸ ਹਿਸਾਬ ਤੇ ਰੱਖੇ ਆ।
ਠੀਕ ਹੈ।
250 ਰੁਪਏ ਦੀ ਬਾਈ ਜੀ, ਪੰਜ ਰੰਗ।
ਇਹਦਾ ਮਤਲਬ ਮੈਂ ਵਧੀਆ ਦੁਕਾਨ ਤੇ ਆ ਗਿਆ।
ਮੈਂ ਕਹਿੰਦਾ ਬਾਈ ਤੁਹਾਨੂੰ ਘਰੇ ਕਿਹਾ BRAND BOY ਤੇ ਜਾਣਾ, ਕਿਸੇ ਗੱਲੋਂ ਕਿਹਾ ਨਾ, ਕਿਸੇ ਨੇ ਉਹਨਾਂ ਨੂੰ ਦੱਸਿਆ ਹੋਊ ਆਪਣੇ ਬਾਰੇ।
ਕਹਿੰਦੇ ਐਡ ਆਉਂਦੀ ਹੁੰਦੀ ਫੇਸਬੁੱਕ ਤੇ।
ਬਸ ਬਾਈ 250 ਦੀ ਇੱਕ ਐਡ ਆਉਂਦੀ ਆ ਬਾਈ Mansa Parchar Company ਦੇ ਉੱਤੇ, ਆਪਣਾ ਭਰਾ ਹੈ ਉਹ ਵੀ ਅਸ਼ਮਣੀ।
ਠੀਕ ਹੈ,
ਆ ਲਓ ਬਾਈ ਜੀ, ਕਲਰ ਆਈਆਂ ਟੀ ਸ਼ਰਟਾਂ 300 350 ਰੁਪਏ ਬਾਈ, 200 ਤੋਂ ਸਟਾਰਟ ਹੋ ਜਾਂਦੀਆਂ। ਜਿਵੇਂ ਹੁਣ ਆਹ ਟੀ ਸ਼ਰਟ ਆ ਗਈ ਬਾਈ 300 ਰੁਪਏ ਦੀ ਰੇਂਜ ਦੇ ਵਿੱਚ, ਦੇਖੋ ਬਾਈ।
ਠੀਕ ਹੈ। ਆ ਬੂਟੀ ਵਾਲੇ ਘੈਂਟ ਛਾਪੇ ਬਾਈ,
ਬਾਈ ਮੈਂ ਕਹਿੰਦਾ ਆ ਲਓ 300 ਰੁਪਏ ਦੀ ਰੇਂਜ ਦੇ ਵਿੱਚ। ਆ ਲਓ ਬਾਈ ਕਬੂਤਰ 300 ਰੁਪਏ ਦੀ ਰੇਂਜ ਦੇ ਵਿੱਚ, ਰੰਗ ਇਹ 'ਚ ਮਿਲ ਜਾਣਗੇ। ਲਓ ਬਾਈ, ਆ ਲਓ ਬਾਈ 350 ਰੁਪਏ ਦੀ ਹੁਗੋ ਬੋਸ, ਲੈਕਰਾ ਸਟਾਫ ਹੋਊ ਬਾਈ ਸਾਰਾ, ਉਹ ਕੰਮ ਨਹੀਂ ਹੋਣਾ। ਕਲਰ ਆਈ ਟੀ ਸ਼ਰਟ 300 ਰੁਪਏ ਦੀ ਬਾਈ, 800 ਰੁਪਏ ਦੀਆਂ ਤਿੰਨ ਐਟਮਾਂ ਵਾਧੂ ਬਾਈ। ਆ ਲਓ ਬਾਈ ਇੱਕ ਹੋਰ ਚੈਲੰਜ, 250 ਰੁਪਏ ਦੀ ਬਾਈ, ਫਰੰਟ ਬੈਕ ਪ੍ਰਿੰਟ, ਸਿਰਫ 250 ਦੀ ਬਾਈ।
ਸਿਰਫ 250 ਦੀ।
ਰੰਗ ਜਾਣ ਦੀ ਜ਼ਿੰਮੇਵਾਰੀ ਹੋਊ, ਰੰਗ ਜਾਣ ਦੀ, ਪੀਸ ਚੜਨ ਦੀ ਜ਼ਿੰਮੇਵਾਰੀ ਹੋਊ।
ਅੱਛਾ ਜੀ
ਇਹ ਚ ਰੰਗ ਮਿਲ ਜਾਣਗੇ ਬਾਈ 250 ਰੁਪਏ ਬਾਈ।
ਬਾਈ, ਮੇਰੇ ਵਾਸਤੇ ਹੀ ਮਿਲ ਜਾਣਗੇ ਕੱਪੜੇ?
XXL ਤੱਕ ਸਾਈਜ਼ ਮਿਲ ਜਾਣਗੇ, ਤੁਹਾਡੇ ਵਾਸਤੇ ਵੀ ਮਿਲ ਜਾਣਗੇ। ਇਹ ਜਿਹੜੇ ਇਹ ਆਰਟੀਕਲ ਹੈ XXL ਤੱਕ ਹੈ, ਬਾਕੀ 3 4 5 ਸਾਈਜ਼ ਵੀ ਮਿਲ ਜੂ ਬਾਈ।
ਨਹੀਂ, ਜਿਹੜੇ ਆਹ ਨੇ, ਜਿਹੜਾ ਐਡਾ ਕੁ ਜਵਾਕ ਦੱਸਿਆ ਉਹਦੇ ਆ ਜਾਣਗੇ?
ਆ ਜਾਣਗੇ ਬਾਈ, ਆ ਜਾਣਗੇ। ਐਮ ਸਾਈਜ਼ ਤੋਂ ਸਟਾਰਟਿੰਗ ਹੈ ਆਪਣੇ ਕੋਲੇ, ਐਮ ਤੋਂ ਲੈ ਕੇ XXL ਤੱਕ, 3 4 XL ਦਾ ਅੱਡ ਮਾਲ ਹੁੰਦਾ ਬਾਈ।
ਠੀਕ ਹੈ।
ਜਿਵੇਂ ਆਹ ਟੀ-ਸ਼ਰਟਾਂ ਹੋ ਗਈਆਂ ਬਾਈ,
ਇੱਕ ਜਵਾਕ ਐਡਾ ਕੁ ਵੀ ਹੈ, ਇੱਥੋਂ ਤੱਕ ਆਉਂਦਾ।
ਮੈਂ ਕਹਿੰਦਾ ਬਾਈ 15 ਸਾਲਾਂ ਤੋਂ ਲੈ ਕੇ ਚਾਹੇ 50 ਸਾਲ ਦੇ ਤੱਕ ਲੈ ਲਓ।
ਠੀਕ ਹੈ।
ਆ ਲਓ ਬਾਈ ਇਦਾਂ ਦੀਆਂ ਟੀ-ਸ਼ਰਟਾਂ ਐਟਮਾਂ ਮਿਲਣਗੀਆਂ ਵੀ ਆਪਣੇ ਕੋਲ, ਉਹ ਕੰਮ ਨਹੀਂ ਹੈਗਾ। ਹੁਣ ਆਹ ਕਲਰ ਆਈ ਟੀ-ਸ਼ਰਟ ਬਾਈ ਪ੍ਰਿੰਟਡ, ਲੱਭੇ ਤੋਂ ਨਹੀਂ ਤੇ ਆਉਂਦੀ, 300 ਰੁਪਏ ਦੀ ਦਵਾਂਗੇ, 800 ਦੀਆਂ ਤਿੰਨ ਦੇ ਦਾਂਗੇ।
ਇਹ ਘੈਂਟ ਹੈ।
ਚੱਲ ਬਾਈ ਜਿਹੜਾ ਬੰਦਾ ਤੇਰੀ ਵੀਡੀਓ ਸ਼ੇਅਰ ਕਰਕੇ ਆਊਗਾ ਸਾਨੂੰ ਆ ਕੇ ਦੱਸੂ, 800 ਰੁਪਏ ਦੀਆਂ ਤਿੰਨ ਬਾਈ। ਲੈ ਬਾਈ ਕੋਈ ਦੇ ਦੇ ਜ਼ਿੰਮੇਵਾਰੀ।
ਠੀਕ ਹੈ।
ਲੈ ਬਾਈ ਜ਼ੂਮ ਕਰ ਲਾ ਮਾੜਾ ਜਿਹਾ ਕੈਮਰੇ ਵਾਲੇ ਮੇਰੇ ਵੀਰ। ਆ ਲਓ 800 ਦੀਆਂ ਤਿੰਨ, 300 ਦੀ ਇੱਕ, ਜੇ ਕੋਈ ਦੇ ਜੇ ਜ਼ਿੰਮੇਵਾਰੀ ਹੈ। ਪ੍ਰਿੰਟ ਦੇਖੋ ਕਿੱਡੇ ਸੋਹਣੇ, ਰੰਗ ਬਾਗ ਜੇ ਬੋਰਾ ਜੇ ਜ਼ਿੰਮੇਵਾਰੀ ਹੈ।
ਆ ਆ ਆ ਦੇ ਦੇ, ਆ ਦੇ ਦੇ, ਆ ਸੋਹਣੀ ਹੈ।
ਮੈਂ ਕਹਿੰਦਾ ਬਾਈ ਹੋਰ ਵੀ ਵਾਧੂ ਕੋਈ ਦਵਾਂਗੇ, ਐਟਮਾਂ ਬਹੁਤ ਹੈ।
ਠੀਕ ਹੈ,
ਕੋਈ ਗੱਲ ਤਾਂ ਹੁਣ ਤੁਸੀਂ ਕਹਿੰਦੇ ਵੀ ਕੰਮ ਤੋਂ ਘਰੇ ਰੋਟੀ ਖਾਣ ਆਏ ਸੀ, ਟਾਈਮ ਨਾ ਥੋੜਾ ਹੋਵੇ। ਆ ਲਓ ਬਾਈ 350 ਰੁਪਏ ਦੀ। ਆਪਣਾ ਇੰਸਟਾਗ੍ਰਾਮ ਪੇਜ ਆ, ਉਹ ਤੇ ਤੁਸੀਂ ਆਰਟੀਕਲ ਦੇਖ ਲਓ, ਆਪਾਂ ਰੋਜ਼ ਪਾਉਣੇ ਆ ਨਵੇਂ ਆਰਟੀਕਲ, ਡੇਲੀ 2-3 ਰੀਲਾਂ, 5-7 ਫੋਟੋਆਂ ਨਵੀਆਂ ਪੈਂਦੀਆਂ।
ਠੀਕ ਹੈ,
ਜਿਹੜਾ ਮਾਲ ਆਉਂਦਾ ਆਪਣੇ ਕੋਲ ਡੇਲੀ ਮਾਲ ਆਉਂਦਾ 350 ਚ ਬਾਈ।
ਠੀਕ ਹੈ।
ਲੋਰਾਂ ਲੂਰਾਂ ਬਾਈ ਵਾਧੂ ਕੁਛ ਆਪਣੇ ਲਵੇ। ਪੈਂਟ ਸਟਾਈਲ ਲੋਰ ਆਉਂਦੀ ਹੈ ਜਿਹੜੀ, ਆ ਦੇਖੋ ਪੈਂਟ ਸਟਾਈਲ ਲੋਰ ਆ ਗਈ ਬਾਈ। ਇੱਕ ਆਪਣੇ ਕੋਲ ਜਿਵੇਂ ਅੱਜ ਕੱਲ੍ਹ ਆਹ ਚੀਜ਼ਾਂ ਨਹੀਂ ਮਿਲਦੀਆਂ ਬਾਈ, ਰੈੱਡ ਰੂਡ ਲੋਰਾਂ ਮੁੰਡੇ ਅੱਜ ਕੱਲ੍ਹ ਸ਼ੌਕੀਨ ਪਾਉਂਦੇ ਆ। ਦੇਖੋ ਆਹ ਦੇਖੋ ਬਾਈ ਰੈੱਡ ਵਾਈਟ ਲੋਰ ਦਿਖਾਉਣਾ ਤੁਹਾਨੂੰ ਮੈਂ ਬਾਈ।
ਇਹਦਾ ਰੰਗ ਤਾਂ ਨਹੀਂ ਉਤਰਦਾ ਬਾਈ?
ਰੰਗ ਜਾਣ ਦੀ ਜਿਹੜੀ ਮਰਜ਼ੀ ਚੀਜ਼ ਲੈ ਜਾਓ, ਜ਼ਿੰਮੇਵਾਰੀ ਹੋਊ। ਆ ਦੇਖੋ ਬਾਈ ਲੋਰ ਦਿਖਾ ਮੇਰਾ ਬਾਈ।
ਇਹ ਤਾਂ ਐਂ ਲੱਗਦਾ ਮੈਂ ਕੈਨੇਡਾ ਵਾਲੀ ਲੋਅਰ ਹੁੰਦੀ ਹੈ ਬਾਈ।
ਮੈਂ ਕਹਿੰਦਾ ਕੈਨੇਡਾ, ਆਸਟ੍ਰੇਲੀਆ, ਜਿੱਥੇ ਮਰਜ਼ੀ ਮੰਗਾਓ, ਘਰ ਬੈਠੇ ਨੂੰ ਤੁਹਾਨੂੰ ਮਿਲਣਗੇ। ਹੋਮ ਡਿਲੀਵਰੀ ਆਪਣੀ ਸਾਰੇ ਕਿੱਥੇ ਆ, ਜਿੱਥੇ ਮਰਜ਼ੀ ਬਾਈ।
ਭੇਜ ਦਿੰਦੇ ਹੋ ਬਾਹਰ ਅੰਦਰ?
ਮੈਂ ਕਹਿੰਦਾ ਜਿੱਥੇ ਮਰਜ਼ੀ ਜਦੋਂ ਮਰਜ਼ੀ। ਆ ਲਓ ਬਾਈ, ਲੋ ਬਾਈ ਆਰਟੀਕਲ ਵਾਧੂ ਆ ਬਾਈ, ਜਿਹੇ ਜਿਹਾ ਕੁਝ ਤੁਸੀਂ ਕਹੋਗੇ, ਜਿਹੇ ਜਿਹੀ ਤੁਹਾਡੀ ਡਿਮਾਂਡ ਹੋਊ, pant shirt, T shirt, lower, ਸਾਰੀਆਂ ਆਈਟਮਾਂ ਮਿਲਣਗੀਆਂ ਆਪਣੇ ਕੋਲੇ।
ਠੀਕ ਹੈ, ਠੀਕ ਹੈ।
ਫਿਲਹਾਲ ਆਪਾਂ ਹੁਣ ਗਰਮੀ ਚੱਲਦੀ ਆ, ਲੋਅਰ ਟੀ-ਸ਼ਰਟ ਦਿਖਾਇਆ, ਪੈਂਟਾਂ ਸ਼ਰਟਾਂ A to Z ਚੀਜ਼ ਆ ਬਾਈ, ਕੋਟ ਪੈਂਟ ਤੱਕ ਆ ਆਪਣੇ ਕੋਲੇ।
ਆਪਣੇ ਕੋਲ ਵਿਆਹ ਸ਼ਾਦੀਆਂ ਦੇ ਕੱਪੜੇ ਮਿਲ ਜਾਣ?
ਹਾਂਜੀ ਬਾਈ, ਵਿਆਹ ਸ਼ਾਦੀਆਂ ਦੇ ਕੱਪੜੇ ਬਾਈ ਸਾਰਾ ਕੁਝ ਮਿਲਦਾ ਬਾਈ। ਆਹ ਦੇਖੋ ਪੈਂਟ ਸਟਾਈਲ ਲੋਅਰ ਬਾਈ 800 ਰੁਪਏ ਦੇ ਦੋ, ਜਿੱਪ ਲੱਗੀ ਹੋਊ ਬਾਈ ਆਹ ਚੀਜ਼ ਦੇ ਉੱਤੇ, ਨਾਲੇ ਬਟਨ ਨਾਲੇ ਜਿੱਪ, ਬੈਲਟ ਲੱਗਦੀ ਹੋਊ ਬਾਈ, ਲੁੱਪੀਆਂ ਹੋਣਗੀਆਂ।
ਠੀਕ ਹੈ, ਠੀਕ ਹੈ,
800 ਰੁਪਏ ਦੇ ਦੋ ਬਾਈ, 450 ਦਾ ਇੱਕ। ਨਾ ਪੈਂਟ ਸਟਾਈਲ ਲੋਅਰ ਆ ਬਾਈ 300 ਰੁਪਏ ਦਾ।
ਠੀਕ ਹੈ।
ਹੋਰ ਤੁਸੀਂ ਦੱਸੋ ਤੁਹਾਨੂੰ ਕੀ ਆਈਟਮ ਦਿਖਾਈਏ?
ਬਾਈ ਗੱਲ ਇਹ ਹੈ ਵੀ ਮੈਂ ਕੱਪੜੇ ਜਿਹੜੇ ਲੈਣ ਆਇਆ ਫਟਾਫਟ ਪੈਕ ਕਰਦੇ। ਮੇਰੀ ਘਰ ਵਾਲੀ ਤਾਂ ਬੈਗ ਦੇ ਵਿੱਚ ਆਪਦੇ ਸੂਟ ਪਾ ਕੇ ਚੱਲੀ ਸੀ, ਪੇਕਿਆਂ ਦੇ ਚੱਲੀ ਸੀ, ਮਸਾਂ ਹੱਥ ਬੰਨ੍ਹ ਕੇ ਰੋਕ ਕੇ ਆਇਆ।
ਨਹੀਂ ਬਾਈ, ਕੱਪੜੇ ਦਾ ਪੈਕ ਹੋ ਗਏ ਬਸ ਤੁਸੀਂ। ਕੋਈ ਗੱਲ ਨਹੀਂ ਵੱਡੇ ਭਾਈ, ਜਵਾਕਾਂ ਨੂੰ ਖੁਸ਼ ਰੱਖਣਾ ਹੀ ਆਪਣਾ ਕੰਮ ਹੁੰਦਾ ਹੈ।
ਮੈਂ ਕਿਹਾ ਮੈਂ ਜਵਾਕਾਂ ਵਾਸਤੇ ਕੱਪੜੇ ਲਿਆਉਣਾ।
ਜਵਾਕ ਖੁਸ਼ ਹੈ ਤਾਂ ਘਰ ਪਰਿਵਾਰ ਖੁਸ਼ ਹੈ, ਸਭ ਕੁਝ ਉਹੀ ਹੈ।
ਹਾਂ ਬਾਈ ਬਣ ਕੇ ਫਟਾਫਟ ਪੈਕ ਕਰ ਦੇ, ਮੈਂ ਨਹੀਂ ਤਾਂ ਰੋਟੀ ਖਾਣ ਕੰਨਿਓ ਜਾਊਂਗਾ।
ਆਜੋ ਬਾਈ ਆਜੋ, ਕੋਈ ਗੱਲ ਨਹੀਂ, ਪਾ ਦੇਣਾ। ਨਹੀਂ ਨਹੀਂ ਬਾਈ, ਕੋਈ ਚੱਕਰ। ਲੋ ਬਾਈ ਜੀ, ਤੁਹਾਡਾ ਸਮਾਨ ਹੋ ਗਿਆ ਪੈਕ ਜਿਹੜਾ ਵੀ ਤੁਸੀਂ ਆਪਣੇ ਜਵਾਕਾਂ ਵਾਸਤੇ ਲੈਤਾ ਜੀ। ਆਹ ਤਿੰਨੋਂ ਲਿਫਾਫੇ ਤੁਹਾਡੇ ਆ ਬਾਈ ਜੀ।
ਤਿੰਨ ਲਿਫਾਫੇ ਭਰ ਗਏ।
ਹਾਂਜੀ ਬਾਈ ਜੀ, ਇਹ ਆਪਣਾ ਹੋ ਗਿਆ ਬਾਈ ਜੀ 1850 ਬਾਈ।
ਕਿੰਨੇ ਪੈਸੇ ਹੋ ਗਏ ਬਾਈ? 1850 ਰੁਪਈਆ।
ਹਾਂਜੀ ਬਾਈ,
ਮੈਨੂੰ ਲੱਗਦਾ ਪੈਸੇ ਹੀ ਭੁੱਲਿਆ ਯਾਰ ਮੈਂ ਤਾਂ।
ਪੈਸੇ ਬਾਈ ਗੂਗਲ ਪੇ ਕਰ ਦਿਓ ਤੁਸੀਂ, ਕਾਰਡ ਸਵੈਪ ਕਰ ਦਿਓ।
ਨਾ ਹੈਗੇ ਹੈਗੇ ਹੈਗੇ,
ਅੱਛਾ ਅੱਛਾ ਬਾਈ,
1900 ਹੈ ਬਾਈ ਮੇਰੇ ਕੋਲੇ।
ਹਾਂਜੀ ਬਾਈ, ਲਿਆਓ ਆਪਾਂ 1850 ਹੀ ਬਣਿਆ ਬਾਈ।
ਬਾਈ ਬਾਈ ਬਣ ਕੇ ਮੈਨੂੰ 50 ਰੁਪਏ ਛੱਡ ਦੇ, 100 ਰੁਪਈਆ ਮੋੜ ਦੇ ਬਾਈ ਬਣ ਕੇ 1900 ਚੋਂ।
ਬਾਈ ਗੱਲ ਪਤਾ ਕੀ ਹੈ, ਤੁਸੀਂ ਆਹ ਪੈਸੇ ਲੈ ਜਾਓ ਨਾਲ, ਜੇ ਆਪਣੇ ਤੋਂ ਘੱਟ ਕਿਸੇ ਨੇ ਇਹ ਸਮਾਨ ਦੇਤਾ ਆਪਾਂ ਪੈਸੇ ਨਹੀਂ ਲੈਂਦੇ, ਠੀਕ ਹੈ ਬਾਈ।
ਹਾਂ ਹੂੰ ਹੂੰ ਠੀਕ ਹੈ।
ਪਰ ਜਿਹੜਾ ਆਪਣਾ ਰੇਟ ਆ ਉਹ ਫਿਕਸ ਹੈ, 1850 ਹੀ ਲੱਗੂ ਬਾਈ। ਤੁਹਾਨੂੰ ਐ ਲੱਗੂ ਤੁਹਾਡੇ ਦਿਲ ਨੂੰ ਰੇਟ ਵੱਧ ਲੱਗਿਆ।
ਚਲ ਫਿਰ ਤੂੰ ਐ ਕਰ, 50 ਮੁੜਨਗੇ ਚੋਂ, ਚੱਲ 50 ਦੀ ਰੋਟੀ ਖਾ ਲਾਂਗੇ ਬਾਜ਼ਾਰ 'ਚ।
ਹਾਂਜੀ ਬਾਈ, ਇਹ ਰੋਟੀ ਤੁਹਾਡੇ ਵਾਸਤੇ ਇੱਥੇ ਮੰਗਾ ਲੈਂਦੇ ਹਾਂ, ਪਰ ਜਿਹੜੇ ਹਿਸਾਬ ਤੇ ਤੁਸੀਂ ਕੱਪੜੇ ਲੈ ਕੇ ਚੱਲੇ ਹੋ ਨਾ ਜਵਾਕਾਂ ਵਾਸਤੇ, ਭਰਜਾਈ ਤੁਹਾਨੂੰ ਘਰੇ ਦੇਸੀ ਘਿਓ ਵਾਲੀਆਂ ਰੋਟੀਆਂ ਖਵਾਊਗੀ, ਖੁਸ਼ ਹੋਊਗੀ।
ਅੱਛਾ ਚੱਲ ਫਿਰ ਤੂੰ ਐਂ ਕਰ, 1900 ਹੀ ਰੱਖ ਲੈ।
ਹਾਂਜੀ, ਸਾਰੇ ਬਾਜ਼ਾਰ ਦੀ ਜ਼ਿੰਮੇਵਾਰੀ ਹੋਊ ਬਾਈ। ਲਓ ਮੈਂ ਤੁਹਾਨੂੰ ਨਾ 1900 ਨਹੀਂ ਬਾਈ, ਦੇਖ ਹੱਕ ਨਹੀਂ ਰੱਖਦੇ ਕਿਸੇ ਦਾ।
ਹਾਂ ਠੀਕ ਹੈ, 50 ਮੋੜ ਦੇ ਬਾਈ ਫਿਰ। ਮੈਨੂੰ ਐਂ ਲੱਗਦਾ ਇਹਨੂੰ ਭੁਲੇਖਾ ਭਲੂਖਾ ਪੈ ਗਿਆ, ਤਿੰਨ ਲਿਫਾਫੇ 1800 ਦੇ 1850 ਦੇ ਕਿਵੇਂ ਭਰ ਜਾਣਗੇ? ਪਰ ਗੱਲ ਤਾਂ ਠੀਕ ਹੈ, ਕਹਿੰਦਾ ਹੋਲਸੇਲ ਦਾ ਕੰਮ ਹੈ। ਲੈ ਬਾਈ ਮੋੜੀ 50 ਰੁਪਏ।
ਲਓ ਬਾਈ ਜੀ, ਤੁਹਾਡੇ 50 ਰੁਪਏ ਜੀ।
Thank you ਵੀਰੇ, ਸ਼ੁਕਰੀਆ।
ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ।
ਠੀਕ ਹੈ ਵੀਰੇ।